ਕਾਲਜ ਤੇਰਾ ਉਹੀ ਏ, ਤੇਰਾ ਕਾਲਜ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ। ਕਲਾਸ ਰੂਮ ਤੇਰਾ ਬਦਲ ਗਿਆ ਜਾਂ ਉਹੀ ਮੇਜ਼ ਕੁੜੇ। ਹੂੰ ਤੇਰਾ ਕਾਲਜ ਉਹੀ ਏ, ਤੇਰਾ ਕਾਲਜ ਉਹੀ ਏ, ਤੇਰਾ ਕਾਲਜ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ। ਕਲਾਸ ਰੂਮ ਤੇਰਾ ਬਦਲ ਗਿਆ ਜਾਂ ਉਹੀ ਮੇਜ਼ ਕੁੜੇ। ਤੇਰਾ ਕਾਲਜ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ। ਕਲਾਸ ਰੂਮ ਤੇਰਾ ਬਦਲ ਗਿਆ ਜਾਂ ਉਹੀ ਮੇਜ਼ ਕੁੜੇ। ਸਮਝ ਨਾ ਆਉਂਦੀ, ਸਮਝ ਨਹੀਂ ਆਉਂਦੀ, ਸ਼ੁਰੂ ਕਰਾਂ ਮੈਂ ਕਿੱਥੋਂ ਪ੍ਰੇਮ ਕਹਾਣੀ। ਕਿਵੇਂ ਮਿਲੇ ਆਪਾਂ ਬਾਗ ਦੇ ਅੰਦਰ ਤੇ ਕਿਵੇਂ ਬਣ ਗਏ ਹਾਣੀ। ਸਮਝ ਨਹੀਂ ਆਉਂਦੀ ਸ਼ੁਰੂ ਕਰਾਂ ਮੈਂ ਕਿੱਥੋਂ ਪ੍ਰੇਮ ਕਹਾਣੀ। ਕਿਵੇਂ ਮਿਲੇ ਆਪਾਂ ਬਾਗ ਦੇ ਅੰਦਰ ਤੇ ਕਿਵੇਂ ਬਣ ਗਏ ਹਾਣੀ। ਲਿਖਿਆ ਗੀਤ ਸੀ ਜਿਸ ਤੇ ਸਾਂਭਿਆ ਹੋਣਾ ਪੇਜ ਕੁੜੇ। ਲਿਖਿਆ ਗੀਤ ਸੀ ਜਿਸ ਤੇ, ਲਿਖਿਆ ਗੀਤ ਸੀ ਜਿਸ ਤੇ ਸਾਂਭਿਆ ਹੋਣਾ ਪੇਜ ਕੁੜੇ। ਤੇਰਾ ਕਾਲਜ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ। ਕਲਾਸ ਰੂਮ ਤੇਰਾ ਬਦਲ ਗਿਆ ਜਾਂ ਉਹੀ ਮੇਜ਼ ਕੁੜੇ। ਤੇਰਾ ਕਾਲਜ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ। ਜਾਣਾ ਪੈ ਗਿਆ ਦੂਰ ਤੇਰੇ ਤੋਂ, ਮੇਰੀ ਵੀ ਮਜਬੂਰੀ ਸੀ, ਮੇਰੀ ਵੀ ਮਜਬੂਰੀ ਸੀ। ਜਾਣਾ ਪੈ ਗਿਆ ਦੂਰ ਤੇਰੇ ਤੋਂ, ਮੇਰੀ ਵੀ ਮਜਬੂਰੀ ਸੀ, ਮੇਰੀ ਵੀ ਮਜਬੂਰੀ ਸੀ। ਆਇਆ ਜਦ ਮਿਲਣ ਸੀ ਤੈਨੂੰ, ਕਿਉਂ ਰੱਖੀ ਦੂਰੀ ਸੀ, ਕਿਉਂ ਰੱਖੀ ਦੂਰੀ ਸੀ। ਰਿਹਾ ਉੱਪਲ ਦੇਸੀ ਜਿਹਾ, ਰਿਹਾ ਉੱਪਲ ਦੇਸੀ ਜਿਹਾ, ਨਾ ਬਣਿਆ ਅੰਗਰੇਜ਼ ਕੁੜੇ। ਕਾਲਜ ਤੇਰਾ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ।
ਕਾਲਜ ਤੇਰਾ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ? ਕਲਾਸ ਰੂਮ ਤੇਰਾ ਬਦਲ ਗਿਆ ਜਾਂ ਉਹੀ ਮੇਜ਼ ਕੁੜੇ? ਤੇਰੀ ਸਹੇਲੀ ਨੇ ਦੇਖ ਮੈਨੂੰ ਤੈਨੂੰ ਕੁਝ ਸਮਝਾਇਆ ਸੀ। ਸਹੇਲੀ ਤੇਰੀ ਨੇ ਦੇਖ ਮੈਨੂੰ ਤੈਨੂੰ ਕੁਝ ਸਮਝਾਇਆ ਸੀ। ਸਹੇਲੀ ਤੇਰੀ ਨੇ ਦੇਖ ਮੈਨੂੰ ਤੈਨੂੰ ਕੁਝ ਸਮਝਾਇਆ ਸੀ। ਸਮਝ ਨਾ ਆਈ ਮੈਨੂੰ ਤੂੰ ਕਿਉਂ ਨਾ ਬੁਲਾਇਆ ਸੀ। ਸਮਝ ਨਾ ਆਈ ਮੈਨੂੰ ਤੂੰ ਕਿਉਂ ਨਾ ਬੁਲਾਇਆ ਸੀ। ਇਸ਼ਕ ਰਾਸ ਨਾ ਆਇਆ ਸੰਗਰੂਰ ਵੀ ਨੂੰ, ਇਸ਼ਕ ਰਾਸ ਨਾ ਆਇਆ ਸੰਗਰੂਰ ਵੀ ਨੂੰ, ਵਾਂਗ ਫੁੱਲਾਂ ਦੀ ਸੇਜ ਕੁੜੇ। ਇਸ਼ਕ ਰਾਸ ਨਾ ਆਇਆ ਸੰਗਰੂਰ ਵੀ ਨੂੰ, ਵਾਂਗ ਫੁੱਲਾਂ ਦੀ ਸੇਜ ਕੁੜੇ। ਕਾਲਜ ਤੇਰਾ ਉਹੀ ਏ ਜਾਂ ਕਾਲਜ ਤੇਰਾ, ਕਾਲਜ ਤੇਰਾ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ? ਕਲਾਸ ਰੂਮ ਤੇਰਾ ਬਦਲ ਗਿਆ ਜਾਂ ਉਹੀ ਮੇਜ਼ ਕੁੜੇ, ਉਹੀ ਮੇਜ਼ ਕੁੜੇ, ਉਹੀ ਮੇਜ਼ ਕੁੜੇ।